ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਕਹਾਣੀ ਭਾਗ ਦਾ। ਜਿਵੇਂ ਤੁਹਾਨੂੰ ਪਤਾ ਹੈ ਕਿ ਪਹਿਲੇ ਤਿੰਨ ਪਾਰਟ ਆਪਣੇ ਕਵਰ ਹੋ ਗਏ ਨੇ, ਵਾਰਤਕ ਭਾਗ ਆਪਾਂ ਸਾਰਾ ਜਿਹੜਾ ਕਵਰ ਕਰ ਚੁੱਕੇ ਹਾਂ। ਅੱਜ ਆਪਾਂ ਕਹਾਣੀ ਭਾਗ ਦਾ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ, ਸੁਜਾਨ ਸਿੰਘ, ਵੈਰੀ ਵੈਰੀ ਇੰਪੋਰਟੈਂਟ ਚੈਪਟਰ ਹੈ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਡਾਕਟਰ ਨਰਿੰਦਰ ਸਿੰਘ ਕਪੂਰ ਤੱਕ ਸਾਰੀਆਂ ਕਲਾਸਿਸ ਜਿਹੜੀਆਂ ਨੇ ਆਲਰੇਡੀ ਅਵੇਲੇਬਲ ਨੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪੜ੍ਹਦੇ ਹਾਂ ਜੀ ਸੁਜਾਨ ਸਿੰਘ ਬਾਰੇ। ਤਾਂ ਇਹਨਾਂ ਦਾ ਜਿਹੜਾ ਜੀਵਨ ਕਾਲ ਹੈ ਉਹ ਨੋਟ ਕਰ ਸਕਦੇ ਹੋ ਤੁਸੀਂ, 1909 ਤੋਂ ਲੈ ਕੇ 1993 ਤੱਕ ਇਹਨਾਂ ਦਾ ਜੀਵਨ ਕਾਲ ਰਿਹਾ ਹੈ ਜੀ। ਮਾਤਾ ਜੀ ਦਾ ਨਾਮ ਸੀਗਾ ਸ਼੍ਰੀਮਤੀ ਜਮਨਾ ਦੇਵੀ, ਪਿਤਾ ਜੀ ਦਾ ਨਾਮ ਸੀਗਾ ਸਰਦਾਰ ਹਕੀਮ ਸਿੰਘ। ਜਨਮ ਮਿਤੀ ਕਿਹੜੀ ਹੈ ਜੀ? 29 ਜੁਲਾਈ 1909 ਈਸਵੀ। 1909 ਈਸਵੀ ਦੇ ਵਿੱਚ ਇਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ, 29 ਜੁਲਾਈ 1909 ਈਸਵੀ। ਜਨਮ ਸਥਾਨ ਕੀ ਰਿਹਾ ਹੈ ਜੀ? ਜਨਮ ਸਥਾਨ ਇਹਨਾਂ ਦਾ ਹੈਗਾ ਡੇਰਾ ਬਾਬਾ ਨਾਨਕ, ਜਿਹੜਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ। ਤਾਂ ਇਹ ਜ਼ਰੂਰ ਜਿਹੜੀਆਂ ਬੇਸਿਕ ਇਨਫੋਰਮੇਸ਼ਨ ਨੇ, ਇਹਨਾਂ ਨੂੰ ਜ਼ਰੂਰ ਕਾਪੀ ਤੇ ਤੁਸੀਂ ਨੋਟ ਕਰ ਲਿਓ ਜੀ। ਮਾਤਾ ਜੀ ਦਾ ਨਾਮ ਜਮਨਾ ਦੇਵੀ, ਪਿਤਾ ਹਕੀਮ ਸਿੰਘ, ਜਨਮ ਮਿਤੀ 29 ਜੁਲਾਈ 1909 ਤੇ ਜਨਮ ਸਥਾਨ ਜ਼ਿਲ੍ਹਾ ਗੁਰਦਾਸਪੁਰ। ਕਲੀਅਰ ਹੈ? ਜੇ ਹੁਣ ਆਪਾਂ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਯਾਨੀ ਕਿ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਤਾਂ ਇਹਨਾਂ ਨੇ MA ਕੀਤੀ ਹੋਈ ਸੀ ਜੀ। ਕੰਮ ਕੀਤਾ ਇਹ ਇੱਕ ਐਜ਼ ਅ ਟੀਚਰ ਵੀ ਰਹਿ ਚੁੱਕੇ ਨੇ, ਪ੍ਰੋਫੈਸਰ ਵੀ ਰਹਿ ਚੁੱਕੇ ਨੇ ਤੇ ਐਜ਼ ਅ ਪ੍ਰਿੰਸੀਪਲ ਵੀ ਜਿਹੜੇ ਨੇ ਇਹ ਰਿਟਾਇਰ ਹੋ ਚੁੱਕੇ ਨੇ ਸੁਜਾਨ ਸਿੰਘ। ਕਲੀਅਰ ਹੈ? ਜੇ ਗੱਲ ਕਰੀਏ ਇਹਨਾਂ ਦੀ ਡੈਥ ਕਦੋਂ ਹੋਈ ਸੀ, ਦੇਹਾਂਤ ਕਦੋਂ ਹੋਇਆ ਸੀ, ਤਾਂ ਇਹਨਾਂ ਦਾ ਹੋਇਆ ਸੀ ਜੀ 21 ਅਪ੍ਰੈਲ 1993 ਨੂੰ, 21 ਅਪ੍ਰੈਲ ਜਿਹੜਾ ਹੈ ਐਂਡ 1993 ਦੇ ਵਿੱਚ ਜਿਹੜਾ ਇਹਨਾਂ ਦਾ ਡੈਥ ਹੋ ਗਈ ਸੀ ਇਹਨਾਂ ਦੀ, ਠੀਕ ਹੈ। ਤਾਂ ਇਹ ਵੀ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੀ ਕਹਾਣੀ ਸੰਗ੍ਰਹਿ ਦੀ। ਸੁਜਾਨ ਸਿੰਘ ਨੇ ਕਵਿਤਾ ਵੀ ਲਿਖੀਆਂ ਨੇ, ਠੀਕ ਹੈ, ਕਵਿਤਾਵਾਂ ਵੀ ਲਿਖੀਆਂ ਨੇ, ਵਾਰਤਕ ਵੀ ਲਿਖੀ ਹੈ ਤੇ ਆਪਣੀ ਸਵੈ ਜੀਵਨੀ ਵੀ ਲਿਖੀ ਹੈ। ਪਰ ਉਹਨਾਂ ਦੀ ਜਿਹੜੀ ਬਹੁਤੀ ਪ੍ਰਸਿੱਧੀ ਆ ਉਹ ਕਿਹਦੇ ਤੌਰ 'ਤੇ ਹੋਈ ਹੈ? ਕਹਾਣੀਕਾਰ ਦੇ ਤੌਰ 'ਤੇ ਹੋਈ ਹੈ। ਇੱਥੇ ਵੀ ਜੇ ਤੁਸੀਂ ਸਿਲੇਬਸ ਦੇ ਵਿੱਚ ਦੇਖੋਗੇ ਨਾ, ਦੇਖੋ ਇੱਥੇ ਲਾਈਨ ਕੀ ਹੈ ਮੈਂਸ਼ਨ, ਇੱਥੇ ਲਾਈਨ ਮੈਂਸ਼ਨ ਹੈ ਕਹਾਣੀ ਭਾਗ, ਯਾਨੀ ਕਹਾਣੀ ਭਾਗ ਦੇ ਵਿੱਚ ਸੁਜਾਨ ਸਿੰਘ ਨੂੰ ਵਿਚਾਰਿਆ ਜਾ ਰਿਹਾ ਹੈ, ਠੀਕ ਹੈ। ਤਾਂ ਇਹਨਾਂ ਨੇ ਕਵਿਤਾਵਾਂ ਵੀ ਲਿਖੀਆਂ ਨੇ, ਵਾਰਤਕ ਵੀ ਲਿਖਿਆ ਹੈ, ਸਵੈ ਜੀਵਨੀ ਵੀ ਲਿਖੀ ਹੈ, ਪਰ ਇਹ ਜਿਹੜੇ ਨੇ ਪ੍ਰਸਿੱਧ ਕਾਹਦੇ ਕਰਕੇ ਹੋਏ ਨੇ? ਐਜ਼ ਅ ਕਹਾਣੀਆਂ ਕਰਕੇ। ਕਲੀਅਰ ਹੈ? ਇਹਨਾਂ ਦੇ ਜਿਹੜੇ ਪ੍ਰਸਿੱਧ ਕਹਾਣੀ ਸੰਗ੍ਰਹਿ ਕੀ ਨੇ, ਹੈ ਨਾ, ਉਹ ਆਪਾਂ ਅੱਗੇ ਵੀ ਪੜਾਂਗੇ। ਵੈਸੇ ਤੁਸੀਂ ਇੱਥੇ ਬੇਸਿਕ ਜਿਹੜੇ ਸਟਾਰਟਿੰਗ ਵਾਲੇ ਨੇ, ਮੇਨ ਨੇ, ਉਹ ਤੁਸੀਂ ਦੇਖ ਸਕਦੇ ਹੋ ਜੀ। ਦੁੱਖ ਸੁੱਖ ਕਹਾਣੀ ਕਿਸ ਦੀ ਲਿਖੀ ਹੋਈ ਹੈ? ਸੁਜਾਨ ਸਿੰਘ ਦੀ ਲਿਖੀ ਹੋਈ ਹੈ। ਦੁੱਖ ਸੁੱਖ ਤੋਂ ਪਿੱਛੋਂ, ਇਹ ਵੀ ਇਹਨਾਂ ਦੀ ਹੀ ਕਹਾਣੀ ਹੈ। ਨਰਕਾਂ ਦੇ ਦੇਵਤੇ, ਮਨੁੱਖ ਅਤੇ ਪਸ਼ੂ, ਸਭ ਰੰਗ, ਨਵਾਂ ਰੰਗ, ਸਵਾਲ ਜਵਾਬ, ਸ਼ਹਿਰ ਤੇ ਗਰਾਂ। ਤਾਂ ਇਹ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਜ਼ਰੂਰ ਯਾਦ ਕਰ ਲਿਓ। ਇਹਨਾਂ ਦੇ ਵਿੱਚੋਂ ਇੱਕ ਕੁਐਸਚਨ ਪੱਕਾ ਦੇਖਣ ਨੂੰ ਮਿਲੇਗਾ ਹੀ ਮਿਲੇਗਾ, ਠੀਕ ਹੈ। ਕੁਐਸਚਨ ਆ ਸਕਦਾ ਮਨੁੱਖ ਤੇ ਪਸ਼ੂ ਕਿਸ ਦੀ ਰਚਨਾ ਹੈ, ਜਾਂ ਫਿਰ ਇੱਦਾਂ ਆ ਸਕਦਾ ਕਿ ਸੁਜਾਨ ਸਿੰਘ ਦੀਆਂ ਹੇਠ ਲਿਖੀਆਂ ਰਚਨਾਵਾਂ ਦੇ ਵਿੱਚੋਂ ਕਿਹੜੀ ਰਚਨਾ ਹੈ, ਤਾਂ ਤੁਸੀਂ ਉਲਝ ਜਾਓਗੇ। ਇਸ ਕਰਕੇ ਇਸ ਨੂੰ ਜਿਹੜਾ ਜ਼ਰੂਰ ਯਾਦ ਕਰ ਲਿਓ, ਠੀਕ ਹੈ। ਦੁੱਖ ਸੁੱਖ, ਦੁੱਖ ਸੁੱਖ ਤੋਂ ਪਿੱਛੇ, ਨਰਕਾਂ ਦੇ ਦੇਵਤੇ, ਮਨੁੱਖ ਤੇ ਪਸ਼ੂ, ਸਭ ਰੰਗ, ਨਵਾਂ ਰੰਗ, ਸਵਾਲ ਜਵਾਬ, ਸ਼ਹਿਰ ਅਤੇ ਗਰਾਂ। ਕਲੀਅਰ ਹੈ? ਤਾਂ ਇਸ ਤਰੀਕੇ ਨਾਲ ਇਹਨਾਂ ਨੂੰ ਜਿਹੜੀ ਹੈ ਚਾਹੇ ਆਪਦੀ ਟ੍ਰਿਕ ਦੇ ਅਕੋਰਡਿੰਗ ਯਾਦ ਕਰ ਲਓ, ਪਰ ਇਹਨੂੰ ਜ਼ਰੂਰ ਜਿਹੜਾ ਯਾਦ ਕਰ ਲਿਓ, ਠੀਕ ਹੈ। ਤਾਂ ਇਹਨਾਂ ਦੀਆਂ ਮੇਨ ਜਿਹੜੀਆਂ ਕਹਾਣੀਆਂ ਇਹ ਨੇ।
ਜੇ ਗੱਲ ਕਰ ਲਈਏ ਸਨਮਾਨ ਦੀ ਕਿ ਇਹਨਾਂ ਨੂੰ ਕਿਹੜੇ ਕਿਹੜੇ ਪੁਰਸਕਾਰ ਮਿਲੇ ਹੋਏ ਨੇ, ਤਾਂ ਜਿਹੜੀ ਇਹਨਾਂ ਦੀ ਕਹਾਣੀ ਸੀ ਸ਼ਹਿਰ ਅਤੇ ਗਰਾਂ, ਗਰਾਂ ਹੁੰਦਾ ਹੈ ਜੀ ਪਿੰਡ, ਠੀਕ ਹੈ। ਸ਼ਹਿਰ ਅਤੇ ਗਰਾਂ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਦਾ ਜਿਹੜਾ ਰਾਸ਼ਟਰੀ ਪੁਰਸਕਾਰ ਪ੍ਰਾਪਤ ਹੋਇਆ ਸੀ। ਇਹ ਜ਼ਰੂਰ ਨੋਟ ਕਰ ਲਿਓ, ਕੁਐਸਚਨ ਆ ਸਕਦਾ ਕਿ ਸੁਜਾਨ ਸਿੰਘ ਨੂੰ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਪ੍ਰਾਪਤ ਹੋਇਆ ਸੀ ਉਹ ਕਿਹੜੀ ਰਚਨਾ ਲਈ ਹੋਇਆ ਸੀ ਜਾਂ ਕਿਹੜੀ ਕਹਾਣੀ ਦੇ ਲਈ ਹੋਇਆ ਸੀ, ਤਾਂ ਉਹ ਹੋਇਆ ਸੀ ਜੀ ਸ਼ਹਿਰ ਅਤੇ ਗਰਾਂ ਦੇ ਲਈ। ਕਲੀਅਰ ਹੈ? ਤਾਂ ਹੁਣ ਇਸ ਦੇ ਵਿੱਚ ਜਿਹੜੀ ਅਗਲੀ ਕਹਾਣੀ ਆ ਉਹ ਹੈਗੀ ਹੈ ਜੀ ਸਾਂਝ ਕਹਾਣੀ। ਸਾਂਝ ਕਹਾਣੀ ਕਿਸ ਦੇ ਦੁਆਰਾ ਲਿਖੀ ਹੋਈ ਹੈ? ਸੁਜਾਨ ਸਿੰਘ ਦੇ ਦੁਆਰਾ ਲਿਖੀ ਹੋਈ ਹੈ, ਠੀਕ ਹੈ। ਇਹਨੂੰ ਵੀ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਸਕਰੀਨ 'ਤੇ, ਠੀਕ ਹੈ। ਹੁਣ ਇਹ ਕਹਾਣੀ ਜੇਕਰ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ PDF ਦੇ ਵਿੱਚ ਤੁਹਾਨੂੰ ਮਿਲ ਜੇਗੀ। ਬਾਕੀ ਇਹਦੇ ਜਿਹੜੇ ਬੇਸਿਕ ਕੁਐਸਚਨ ਨੇ ਨਾ, ਇੱਥੇ ਤੁਸੀਂ ਦੇਖ ਸਕਦੇ ਹੋ। ਦੇਖੋ, ਜਿਹੜੇ ਇਹਨਾਂ ਦੇ ਵਸਤੂਨਿਸ਼ਠ ਪ੍ਰਸ਼ਨ ਨੇ ਉਹ ਮੈਂ ਇੱਥੇ ਜਿਹੜੇ ਨੇ ਐਡ ਕੀਤੇ ਨੇ, ਉਹ ਆਪਾਂ ਅੱਗੇ ਕਵਰ ਕਰ ਲਾਂਗੇ, ਠੀਕ ਹੈ। ਤਾਂ ਇਹਨਾਂ ਬਾਰੇ ਪੜ੍ਹ ਲਿਆ ਆਪਾਂ ਨੇ ਸਾਂਝ ਕਹਾਣੀ ਦਾ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ, ਹੁਣ ਦੇਖੋ ਇਹਨਾਂ ਦੇ ਜਿਹੜੇ ਪਿਤਾ ਜੀ ਨੇ, ਠੀਕ ਹੈ, ਹਕੀਮ ਸਿੰਘ ਜੀ ਸੀ ਜਿਹੜੇ, ਉਹਨਾਂ ਦੀ ਜਿਹੜੀ ਡੈਥ ਹੈ ਉਹ ਉਦੋਂ ਹੀ ਹੋ ਗਈ ਸੀ ਜਦੋਂ ਇਹ 11 ਸਾਲ ਦੇ ਸਨ, ਠੀਕ ਹੈ। ਯਾਨੀ ਕਿ ਜਦੋਂ ਸੁਜਾਨ ਸਿੰਘ ਜਿਹੜੇ ਨੇ ਸਿਰਫ 11 ਵਰਿਆਂ ਦੇ ਸੀਗੇ, ਛੋਟੀ ਉਮਰ ਦੇ ਵਿੱਚ ਸੀ, ਉਹਨਾਂ ਦਾ ਜਿਹੜਾ ਪਿਤਾ ਦਾ ਦੇਹਾਂਤ ਹੈ ਉਹ ਹੋ ਗਿਆ ਸੀ। ਕਲੀਅਰ ਹੈ? ਤਾਂ ਉਹਨਾਂ ਦੇ ਸਾਹਮਣੇ ਇੱਕ ਸਮੱਸਿਆ ਪੈਰਾਂ ਸਿਰ ਖੜ੍ਹੇ ਹੋਣ ਦੀ ਅਤੇ ਦੂਜੀ ਵਿੱਦਿਆ ਪ੍ਰਾਪਤ ਕਰਨ ਦੀ ਸੀ ਅਤੇ ਉਹ ਦੋਨਾਂ ਦੇ ਵਿੱਚ ਕਾਮਯਾਬ ਰਹੇ। ਉਹਨਾਂ ਨੇ ਗੋਦਾਮ ਕੀਪਰੀ ਤੋਂ ਲੈ ਕੇ ਕਾਲਜ ਦੇ ਪ੍ਰਿੰਸੀਪਲ ਤੱਕ ਦੀ ਨੌਕਰੀ ਦਾ ਜਿਹੜਾ ਸਫ਼ਰ ਤੈਅ ਕੀਤਾ। ਕਲੀਅਰ ਹੈ? ਤਾਂ ਇਸੇ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਕੁਐਸਚਨ ਆ ਸਕਦਾ ਹੈ ਕਿ ਜਦੋਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋਇਆ ਸੀ ਤਾਂ ਉਹ ਕਿੰਨੇ ਸਾਲ ਦੇ ਸੀਗੇ, ਤਾਂ ਉਹ ਹੈਗੇ ਸੀ ਜੀ 11 ਸਾਲ ਦੇ। ਇਹ ਜ਼ਰੂਰ ਯਾਦ ਕਰ ਲਿਓ, ਠੀਕ ਹੈ। ਇਸ ਤੋਂ ਬਿਨਾਂ ਦੇਖੋ, ਇਹ ਆਪਾਂ ਵੈਸੇ ਦੁੱਖ ਸੁੱਖ ਤੋਂ ਪਿੱਛੇ ਪੜ੍ਹ ਲਿਆ, ਨਰਕਾਂ ਦੇ ਦੇਵਤੇ, ਮਨੁੱਖ ਤੇ ਪਸ਼ੂ, ਸਭ ਰੰਗ, ਨਵਾਂ ਰੰਗ, ਸਵਾਲ ਜਵਾਬ, ਸ਼ਹਿਰ ਗਰਾਂ, ਇਹ ਆਪਾਂ ਉੱਪਰ ਪੜ੍ਹ ਚੁੱਕੇ ਹਾਂ। ਇਸ ਤੋਂ ਬਿਨਾਂ ਰਾਸ ਲੀਲਾ ਕਹਾਣੀ ਕਿਸ ਦੀ ਲਿਖੀ ਹੋਈ ਹੈ? ਸੁਜਾਨ ਸਿੰਘ ਦੀ ਲਿਖੀ ਹੋਈ ਹੈ। ਪ੍ਰਾਹੁਣਾ ਕਹਾਣੀ ਕਿਸ ਦੀ ਲਿਖੀ ਹੋਈ ਹੈ? ਸੁਜਾਨ ਸਿੰਘ ਦੀ। ਕੁਲਫੀ ਬਹੁਤ ਇੰਪੋਰਟੈਂਟ ਹੈ, ਕੁਲਫੀ ਕਹਾਣੀ ਦਾ ਕੁਐਸਚਨ ਆ ਸਕਦਾ ਹੈ। ਪਾਸੇ ਦਾ ਸੋਨਾ, ਬਾਗਾਂ ਦਾ ਰਾਖਾ, ਪਠਾਣ ਦੀ ਧੀ, ਕਲਮ ਜਾਗ ਪਈ। ਤਾਂ ਜਿਹੜੇ ਆ ਨਾਮ ਜਿਹੜੇ ਬੜੇ, ਦੇਖੋ ਤੁਸੀਂ ਇਹਨਾਂ ਨੂੰ ਨਾਮ ਨੂੰ ਪੜ੍ਹੋ, ਕਿੰਨੇ ਅਜੀਬ ਅਜੀਬ ਜਿਹੇ ਨਾਮ ਨੇ, ਇੱਕਦਮ ਚੌਂਕਾ ਦੇਣ ਵਾਲੇ, ਜਿਵੇਂ ਪਾਸੇ ਦਾ ਸੋਨਾ ਹੈ ਨਾ, ਬਾਗਾਂ ਦਾ ਰਾਖਾ, ਨਰਕਾਂ ਦੇ ਦੇਵਤੇ ਹੈ ਨਾ। ਤਾਂ ਇਸ ਤਰੀਕੇ ਦੇ ਇਹਨਾਂ ਦੀ ਜਿਹੜੇ ਕਹਾਣੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਕਲਮ ਜਾਗ ਪਈ, ਪਠਾਣ ਦੀ ਧੀ, ਤਾਂ ਇਹ ਸਾਰੀਆਂ ਕਹਾਣੀਆਂ ਕਿਹਦੇ ਦੁਆਰਾ ਲਿਖੀਆਂ ਹੋਈਆਂ ਨੇ ਜੀ? ਇਹ ਲਿਖੀਆਂ ਹੋਈਆਂ ਨੇ ਸੁਜਾਨ ਸਿੰਘ ਦੇ ਦੁਆਰਾ, ਠੀਕ ਹੈ। ਸਾਹਿਤ ਅਕਾਦਮੀ ਵੱਲੋਂ ਉਹਨਾਂ ਦੀ ਸ਼ਹਿਰ ਅਤੇ ਗਰਾਂ ਨੂੰ ਜਿਹੜਾ ਪੁਰਸਕਾਰ ਮਿਲਿਆ ਸੀਗਾ। ਅਤੇ ਉਸ ਤੋਂ ਬਾਅਦ ਜਿਹੜੀ ਇਹ ਕਹਾਣੀ ਹੈ, ਇਹ ਅਗਲੀ ਕਹਾਣੀ ਹੈ ਜੀ ਕੁਲਫੀ। ਪਹਿਲਾਂ ਆਪਾਂ ਨੇ ਕਹਾਣੀ ਜਿਹੜੀ ਦੱਸੀ ਹੈ ਤੁਹਾਨੂੰ ਸਾਂਝ ਦੱਸੀ ਹੈ, ਉਸ ਤੋਂ ਬਾਅਦ ਕੁਲਫੀ ਦੱਸੀ ਹੈ, ਜਿਹੜੀ ਕਿ ਪੰਜਾਬ ਸਕੂਲ ਬੋਰਡ ਦੀਆਂ ਬੁੱਕਸ ਦੇ ਵਿੱਚ ਦਿੱਤੀਆਂ ਹੋਈਆਂ ਨੇ, ਠੀਕ ਹੈ। ਤਾਂ ਇਹ ਦੋਨੋਂ ਤਾਂ ਹੈਗੀਆਂ ਨੇ, ਇਸ ਤੋਂ ਬਿਨਾਂ ਇਹਨਾਂ ਸਾਰੀਆਂ ਰਚਨਾਵਾਂ ਨੂੰ ਜ਼ਰੂਰ ਤੁਸੀਂ ਯਾਦ ਕਰ ਲਿਓ, ਠੀਕ ਹੈ। ਇਹ ਕੁਲਫੀ ਕਹਾਣੀ ਹੈ। ਇਹਨਾਂ ਦੇ ਹੁਣ ਜਿਹੜੇ ਕੁਐਸਚਨ ਨੇ, ਦੇਖੋ ਜਿਵੇਂ ਕੁਐਸਚਨ ਹੈ ਕੁਲਫੀ ਕਹਾਣੀ ਦਾ ਲੇਖਕ ਕੌਣ ਹੈ? ਪ੍ਰਿੰਸੀਪਲ ਸੁਜਾਨ ਸਿੰਘ। ਕੁਲਫੀ ਕਹਾਣੀ ਦੀ ਘਟਨਾ ਕਿਹੜੇ ਮਹੀਨੇ ਵਿੱਚ ਵਾਪਰਦੀ ਹੈ? ਜੂਨ ਵਿੱਚ। ਤਾਂ ਇਹ ਸਾਰੇ ਕਹਾਣੀ ਦੇ ਵਿੱਚੋਂ ਕੁਐਸਚਨ ਨੇ, ਠੀਕ ਹੈ। ਤਾਂ ਇਹ ਤੁਸੀਂ ਆਪਣੇ ਆਪ ਪੜ੍ਹ ਲੈਣਾ ਜੀ। ਪੂਰਾ PDF ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਦੇ ਦੇਵਾਂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਡਾਊਨਲੋਡ ਕਰਕੇ ਪੜ੍ਹ ਲੈਣਾ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ, ਇਹਨਾਂ ਦਾ ਜਿਹੜਾ ਪਹਿਲਾ ਲੇਖ ਸੀ ਤਵਿਆਂ ਦਾ ਵਾਜਾ, ਉਸ ਵੇਲੇ ਦੇ ਇੱਕ ਮਾਹਵਾਰੀ ਰਸਾਲੇ ਲਿਖਾਰੀ ਦੇ ਵਿੱਚ ਛਪਿਆ ਸੀ। ਉਸ ਸਮੇਂ ਇੱਕ ਰਸਾਲਾ ਆਉਂਦਾ ਸੀ ਲਿਖਾਰੀ, ਅਤੇ ਇਹਨਾਂ ਦਾ ਜਿਹੜਾ ਪਹਿਲਾ ਲੇਖ ਹੈ ਤਵਿਆਂ ਦਾ ਵਾਜਾ, ਉਸ ਸਮੇਂ ਜਿਹੜਾ ਇਹਨਾਂ ਦਾ ਇਹ ਛਪਿਆ ਸੀ, ਠੀਕ ਹੈ। ਤਾਂ ਇਹ ਹੈ ਜੀ ਸੁਜਾਨ ਸਿੰਘ ਦੀ ਤਸਵੀਰ। ਅਤੇ ਉਸ ਤੋਂ ਬਾਅਦ ਆਪਾਂ ਦੇਖੀਏ ਅੱਗੇ, ਜੀਵਨ ਸਾਥੀ ਯਾਨੀ ਇਹਨਾਂ ਦੀ ਜਿਹੜੀ ਵਾਈਫ ਸੀ, ਉਹਨਾਂ ਦਾ ਨਾਮ ਸੀ ਜੀ ਜੋਗਿੰਦਰ ਕੌਰ। ਮੁੱਢਲੀ ਜ਼ਿੰਦਗੀ ਬਾਰੇ ਵੈਸੇ ਆਪਾਂ ਪੜ੍ਹ ਚੁੱਕੇ ਹਾਂ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਚੁੱਕਿਆ ਸੀ। ਸਿੱਖਿਆ ਦੀ ਜੇ ਗੱਲ ਕਰੀਏ ਤਾਂ ਇਹਨਾਂ ਨੇ ਜਿਹੜਾ ਹੈ ਆਪਣੀ MA ਵੀ ਕੰਪਲੀਟ ਕੀਤੀ ਹੈ। ਬਤੌਰ ਲਿਖਾਰੀ ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕਰਿਆ ਹੈ, ਠੀਕ ਹੈ, ਜ਼ਿਆਦਾਤਰ ਕਹਾਣੀਆਂ ਹੀ ਲਿਖੀਆਂ ਨੇ। ਸੁਜਾਨ ਸਿੰਘ ਸਮਾਜ ਨੂੰ ਜਿਹੜਾ ਜ਼ਿਆਦਾ ਮੁੱਖ ਰੱਖਦਾ ਸੀ, ਸਮਾਜ 'ਤੇ ਜ਼ਿਆਦਾ ਕਹਾਣੀਆਂ ਦੇਖਣ ਨੂੰ ਮਿਲਦੀਆਂ ਨੇ। ਜਿਹੜੀ ਕੁਲਫੀ ਕਹਾਣੀ ਆ, ਉਹ ਵੀ ਸਮਾਜ ਦੇ ਉੱਪਰ ਹੀ ਦੇਖਣ ਨੂੰ ਮਿਲਦੀ ਹੈ। ਤਾਂ ਇਹਨਾਂ ਨੇ ਕਾਫੀ ਸਾਰੀਆਂ ਜਿਹੜੀਆਂ ਕਹਾਣੀਆਂ ਨੇ, ਉਹ ਵੀ ਲਿਖੀਆਂ ਨੇ, ਠੀਕ ਹੈ। ਇਸ ਤੋਂ ਬਿਨਾਂ ਜਿਵੇਂ ਉਹਨਾਂ ਦਾ ਪਹਿਲਾ ਲੇਖ ਸੀ ਤਵੀਆਂ ਵਾਲਾ ਵਾਜਾ, ਇਹ ਵੀ ਛਪਿਆ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਦੀਆਂ ਕੁਛ ਕਹਾਣੀਆਂ, ਜਿਵੇਂ ਆਹ ਦੇਖੋ, ਜੇ ਕੁਐਸਚਨ ਆ ਜੇ ਨਾ ਕਲਗੀ ਦੀਆਂ ਅਣੀਆਂ ਕਿਸ ਦੀਆਂ ਲਿਖੀਆਂ ਹੋਈਆਂ ਨੇ, ਤਾਂ ਇਹ ਵੀ ਕਿਸ ਦਾ ਲਿਖਿਆ ਹੋਇਆ ਜੀ? ਸੁਜਾਨ ਸਿੰਘ ਦਾ ਹੀ ਲਿਖਿਆ ਹੋਇਆ ਹੈ, ਠੀਕ ਹੈ। ਡੇਢ ਆਦਮੀ ਆ ਦੇਖੋ, ਡੇਢ ਆਦਮੀ ਜਿਹੜੀ ਰਚਨਾ ਹੈ, ਕਹਾਣੀ ਹੈ, ਕਿਹਦੇ ਦੁਆਰਾ ਲਿਖੀ ਹੋਈ ਹੈ? ਇਹ ਵੀ ਸੁਜਾਨ ਸਿੰਘ ਦੇ ਦੁਆਰਾ ਹੀ ਲਿਖੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਨੇ ਜੀ ਤਿੰਨ। ਸ਼੍ਰੀ ਗੁਰੂ ਨਾਨਕ ਦੇਵ ਜੀ, ਯਾਨੀ ਕਿ ਉਹਨਾਂ ਨੇ ਉਹਦਾ ਨਾਮ ਰੱਖਿਆ ਵਾਦੇ ਕੀਆਂ ਵਡਿਆਈਆਂ, ਗੁਰੂ ਅਮਰਦਾਸ ਜੀ ਅਮਰ ਗੁਰੂ ਰਿਸ਼ੀਮਾਨ, ਗੁਰੂ ਗੋਬਿੰਦ ਸਿੰਘ ਜੀ ਕਲਗੀ ਦੀਆਂ ਅਣੀਆਂ ਦੀਆਂ ਜੀਵਨੀਆਂ ਉੱਤੇ ਉਹਨਾਂ ਨੇ ਤਿੰਨ ਕਿਤਾਬਾਂ ਵੀ ਜਿਹੜੀਆਂ ਨੇ ਉਹ ਲਿਖੀਆਂ ਨੇ ਸੁਜਾਨ ਸਿੰਘ ਨੇ। ਤਾਂ ਇਹ ਵੀ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਿਓ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਕਹਾਣੀ ਸੰਗ੍ਰਹਿ ਦੀ, ਦੁੱਖ ਸੁੱਖ, ਦੁੱਖ ਸੁੱਖ ਤੋਂ ਪਿੱਛੋਂ, ਇਹ ਸਾਰੇ ਆਪਾਂ ਪੜ੍ਹ ਚੁੱਕੇ ਹਾਂ। ਕਲਗੀ ਦੀਆਂ ਅਣੀਆਂ, ਸ਼ਹਿਰ ਗਰਾਂ, ਸਭ ਰੰਗ, ਨਰਕਾਂ ਦੇ ਦੇਵਤੇ, ਸਵਾਲ ਜਵਾਬ, ਪੱਤਣ ਅਤੇ ਸਰਾਂ, ਇਹਨੂੰ ਨੋਟ ਕਰ ਲਓ ਜੀ, ਪੱਤਣ ਅਤੇ ਸਰਾਂ, ਸੱਤ ਸੁਰਾਂ, ਸਾਰੇ ਪੱਤੇ, ਲਾਲੀ ਹਰਿਆਲੀ, ਇਹ ਸਾਰੀਆਂ ਰਚਨਾਵਾਂ ਵੀ ਜਿਹੜੀਆਂ ਨੇ ਸੁਜਾਨ ਸਿੰਘ ਦੀਆਂ ਨੇ। ਨਿਖਰੇ ਤਾਰੇ, ਮੋਤੀਆਂ ਦੀ ਮਾਲਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ। ਅੱਗੇ ਜੇ ਆਪਾਂ ਗੱਲ ਕਰ ਲਈਏ ਖੁੰਬਾਂ ਦਾ ਸ਼ਿਕਾਰ, ਠੀਕ ਹੈ, ਤਾਂ ਇਹ ਵੀ ਜਿਹੜੀ ਹੈ ਇਹਨਾਂ ਦੀ ਕਹਾਣੀ ਆ। ਪਠਾਨ ਦੀ ਧੀ, ਵੱਡੇ ਕੀਆਂ ਵਡਿਆਈਆਂ। ਪ੍ਰਸਿੱਧ ਕਹਾਣੀਆਂ ਜਿਨ੍ਹਾਂ ਨੂੰ ਜ਼ਿਆਦਾ ਪੋਪੂਲਰ ਹੋਈਆਂ ਨੇ ਉਹ ਇਹੀ ਨੇ: ਕੁਲਫੀ, ਰਾਸਲੀਲਾ, ਪ੍ਰਾਹੁਣਾ, ਬਾਗਾਂ ਦਾ ਰਾਖਾ, ਪਠਾਨ ਦੀ ਧੀ। ਇਸ ਤੋਂ ਬਿਨਾਂ ਜਿਹੜੀਆਂ ਇਹ ਸੱਤ ਕਹਾਣੀਆਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ ਦੇ ਵਿੱਚ ਇੱਕ ਹੋਰ ਐਡ ਕਰ ਲਓ ਜੀ, ਸਾਂਝ ਕਹਾਣੀ। ਇਹ ਅੱਠ ਕਹਾਣੀਆਂ ਬਹੁਤ ਇੰਪੋਰਟੈਂਟ ਨੇ। ਇਹਨਾਂ ਦੇ ਵਿੱਚੋਂ ਇੱਕ ਕੁਐਸਚਨ ਪੱਕਾ ਦੇਖਣ ਨੂੰ ਮਿਲੇਗਾ ਹੀ ਮਿਲੇਗਾ ਤੁਹਾਨੂੰ, ਗਾਰੰਟੀ ਹੈ, ਠੀਕ ਹੈ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ, ਇਸ ਕਰਕੇ ਇਸ ਨੂੰ ਜਿਹੜਾ ਨੋਟ ਕਰ ਲਿਓ। ਅੱਗੇ ਆਪਾਂ ਸਨਮਾਨ ਦੀ ਗੱਲ ਕਰੀਏ ਤਾਂ ਇਹ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ। ਅੱਗੇ ਇਹਨਾਂ ਦੀਆਂ ਕੁਛ ਜਿਹੜੀਆਂ ਨੇ ਇਨਫੋਰਮੇਸ਼ਨ ਦਿੱਤੀ ਹੋਈ ਹੈ, ਜਿਵੇਂ ਇਹਨਾਂ ਦੀ ਜਿਹੜੇ ਕਹਾਣੀਆਂ ਨੇ ਉਹ ਗਰੀਬ ਵਰਗ 'ਤੇ ਜ਼ਿਆਦਾ ਲਿਖੀਆਂ ਜਾਂਦੀਆਂ ਸੀ, ਸਮਾਜ 'ਤੇ, ਔਰਤਾਂ 'ਤੇ, ਠੀਕ ਹੈ। ਜਿਵੇਂ ਕਿ ਦੇਖੋ ਆਹ ਭੀਸ਼ਮ ਤਪੱਸਿਆ, ਇਹ ਵੀ ਸੁਜਾਨ ਸਿੰਘ ਦੀ ਰਚਨਾ ਹੈ। ਪਛਾਣ, ਡੇਢ ਆਦਮੀ, ਐਕਸੀਡੈਂਟ, ਸਵਰਗ ਦੀ ਝਲਕ, ਇਹ ਸੁਜਾਨ ਸਿੰਘ ਦੀਆਂ ਅਜਿਹੀਆਂ ਕਹਾਣੀਆਂ ਨੇ ਜਿਨ੍ਹਾਂ ਵਿੱਚ ਉਹਨਾਂ ਨੇ ਔਰਤਾਂ ਪ੍ਰਤੀ ਹਮਦਰਦੀ ਪ੍ਰਗਟਾਈ ਹੈ। ਤਾਂ ਇਹਨਾਂ ਕਹਾਣੀਆਂ ਨੂੰ ਵੀ ਤੁਸੀਂ ਪੜ੍ਹ ਸਕਦੇ ਹੋ ਜੀ, ਠੀਕ ਹੈ। ਔਰਤ ਪ੍ਰਤੀ ਉਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਹੈ, ਬੜਾ ਕੋਮਲ ਅਤੇ ਨਿਰਮਲ ਸੀ। ਉਹਨਾਂ ਨੇ ਆਮ ਸਧਾਰਨ ਲੋਕਾਂ ਦੇ ਲਈ ਜਿਹੜਾ ਕੰਮ ਕੀਤਾ ਏ। ਸੁਜਾਨ ਸਿੰਘ ਇੱਕ ਸੁਹਿਰਦ, ਮਿੱਠ ਬੋਲੜਾ, ਮਿਲਾਪੜਾ, ਹਸਮੁਖ ਅਤੇ ਧੀਰਜਵਾਨ ਵਿਅਕਤੀ ਸੀ। ਉਹ ਅੰਗਰੇਜ਼ੀ, ਪੰਜਾਬੀ, ਹਿੰਦੀ, ਉਰਦੂ ਅਤੇ ਬੰਗਲਾ ਭਾਸ਼ਾਵਾਂ, ਯਾਨੀ ਇਹ ਸਾਰੀਆਂ ਭਾਸ਼ਾਵਾਂ ਉਹਨੂੰ ਆਉਂਦੀਆਂ ਸੀਗੀਆਂ, ਠੀਕ ਹੈ। ਉਸ ਦੀਆਂ ਕਹਾਣੀਆਂ ਪੰਜਾਬੀ ਤੋਂ ਬਿਨਾਂ ਹੋਰ ਭਾਸ਼ਾਵਾਂ ਵਿੱਚ ਵੀ ਛਪੀਆਂ। ਉਸਨੇ ਅੱਠ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਕਰਵਾਏ, ਜੋ ਕਿ ਇਸ ਪ੍ਰਕਾਰ ਹਨ। ਤਾਂ ਇਹ ਜ਼ਰੂਰ ਨੋਟ ਕਰ ਲਿਓ ਜੀ। ਸੰਨ ਤੁਹਾਡੇ ਕੋਲ ਲਿਖੇ ਹੋਏ ਨੇ, ਦੁੱਖ ਸੁੱਖ 1941, ਦੁੱਖ ਸੁੱਖ ਤੋਂ ਪਿੱਛੋਂ 1946, ਸਭ ਰੰਗ 1951। ਤੇ ਇਹਨਾਂ ਦੇ ਸੰਨ ਵਗੈਰਾ ਜਿਹੜੇ ਨੇ ਜ਼ਰੂਰ ਨੋਟ ਕਰ ਲਿਓ, ਠੀਕ ਹੈ। ਤਾਂ ਇਹਨਾਂ ਨੇ 8 ਕਹਾਣੀ ਸੰਗ੍ਰਹਿ ਜਿਹੜੇ ਨੇ ਪ੍ਰਕਾਸ਼ਿਤ ਕਰਵਾਏ ਸੀਗੇ, ਜਿਨ੍ਹਾਂ ਦੇ ਨਾਮ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਕਲੀਅਰ ਹੈ? ਇਸ ਤੋਂ ਬਿਨਾਂ ਮੋਤੀਆਂ ਦੀ ਮਾਲਾ ਕਦੋਂ ਆਇਆ ਸੀ? ਇਹਨਾਂ ਦੀ ਕਹਾਣੀ 1971 ਦੇ ਵਿੱਚ ਆਈ ਸੀ। ਪੱਤਣ ਤੇ ਸਰਾ 1972, ਠੀਕ ਹੈ, ਸੱਤ ਸੁਰਾਂ 1975। ਤਾਂ ਇਹ ਜਿਹੜੀਆਂ ਤਰੀਕਸ ਨੇ, ਯਾਨੀ ਕਿ ਜਿਹੜੀਆਂ ਇਹ ਆਪਣੇ ਕੋਲ ਸੰਨ ਨੇ, ਇਹਨਾਂ ਨੂੰ ਵੀ ਜਿਹੜੀਆਂ ਜ਼ਰੂਰ ਯਾਦ ਕਰ ਲਿਓ। ਉਸ ਤੋਂ ਬਿਨਾਂ ਵਾਰਤਕ ਭਾਗ ਦੀ ਗੱਲ ਕਰੀਏ ਤਾਂ ਵਾਰਤਕ ਦੇ ਵਿੱਚ ਖੁੰਬਾਂ ਦਾ ਸ਼ਿਕਾਰ, ਕਲਗੀ ਦੀਆਂ ਅਣੀਆਂ, ਇਹ ਦੇਖਣ ਨੂੰ ਮਿਲਦੀਆਂ ਨੇ। ਕਵਿਤਾ ਦੇ ਵਿੱਚ ਪੰਜਾਬੀ ਕਵਿਤਾ ਹੈਗੀ ਇੱਕ। ਸੰਪਾਦਨਾ ਦੀ ਗੱਲ ਕਰੀਏ, ਧਰਤੀ ਦੇ ਲਾਲ ਨਿਖਰੇ ਤਾਰੇ, ਇਹ ਵੀ ਇਹਨਾਂ ਦੀ ਹੀ ਰਚਨਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। 1987 ਦੇ ਵਿੱਚ 2 ਸਾਲ ਦੇ ਲਈ ਕੇਂਦਰੀ ਪੰਜਾਬੀ ਲੇਖਕ ਸਭਾ ਪੰਜਾਬ ਦਾ ਸਰਬਸੰਮਤੀ ਨਾਲ ਜਿਹੜਾ ਸੁਜਾਨ ਸਿੰਘ ਨੂੰ ਚੁਣਿਆ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਕਈ ਇਨਾਮ ਪ੍ਰਾਪਤ ਕੀਤੇ ਨੇ। ਪੁਸਤਕ ਸਵਾਲ ਜਵਾਬ ਲਈ ਡਾਕਟਰ ਅਵਤਾਰ ਸਿੰਘ ਅਵਾਰਡ ਉਹਨਾਂ ਨੂੰ ਮਿਲਿਆ ਸੀਗਾ, ਠੀਕ ਹੈ। ਖੁੰਬਾਂ ਦਾ ਸ਼ਿਕਾਰ ਲਈ ਭਾਸ਼ਾ ਵਿਭਾਗ ਪੰਜਾਬ ਦਾ ਅਵਾਰਡ ਮਿਲਿਆ ਹੋਇਆ ਏ। ਸਾਹਿਤਕ ਸੇਵਾ ਲਈ ਇਹਨਾਂ ਨੂੰ ਸਰਦਾਰ ਕਰਤਾਰ ਸਿੰਘ ਧਾਲੀਵਾਲ ਅਵਾਰਡ। ਤਾਂ ਇਹਨਾਂ ਨੂੰ ਕਾਫੀ ਸਾਰੇ ਜਿਹੜੇ ਅਵਾਰਡ ਨੇ ਉਹ ਦੇਖਣ ਨੂੰ ਮਿਲਦੇ ਨੇ। 1985 ਦੇ ਵਿੱਚ ਇਹਨਾਂ ਨੂੰ ਸ਼ਹਿਰ ਅਤੇ ਗਰਾਂ ਦੇ ਲਈ ਮਿਲਿਆ ਸੀਗਾ ਤੇ 1971 ਦੇ ਵਿੱਚ ਇਹਨਾਂ ਨੂੰ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਵਜੋਂ ਵੀ ਜਿਹੜਾ ਸਨਮਾਨਿਤ ਕੀਤਾ ਗਿਆ ਸੀ। ਕਲੀਅਰ ਹੈ? ਤਾਂ ਇਹਨਾਂ ਦੀ ਜਿਹੜੀ ਕਹਾਣੀਆਂ ਨੇ ਉਹ ਬਹੁਤ ਜ਼ਿਆਦਾ ਡੂੰਘੀਆਂ ਨੇ। ਇਸ ਦੀਆਂ ਕਹਾਣੀਆਂ ਦੱਬੇ ਕੁਚਲੇ ਲੋਕਾਂ ਦਾ ਸਿਰਫ ਜਿਹੜਾ ਉਹ ਸਿਰਫ ਦੱਸਣਾ ਹੀ ਨਹੀਂ ਹੁੰਦਾ, ਸਗੋਂ ਉਹਨਾਂ ਦੀ ਜਿਹੜੀ ਨਿਡਰਤਾ ਹੈ ਉਹਨੂੰ ਵੀ ਦੱਸਦੇ ਨੇ। ਇਹਨਾਂ ਦੀਆਂ ਜਿਹੜੀ ਕਹਾਣੀਆਂ ਨੇ ਉਹਨਾਂ ਦਾ ਰੰਗ ਵੱਖਰਾ ਹੈ ਅਤੇ ਉਹਨਾਂ ਦਾ ਜਿਹੜਾ ਨਾਮ ਹੈ ਕਹਾਣੀਆਂ ਦਾ ਉਹ ਵੀ ਇੱਕ ਅਜੀਬ ਜਾਂ ਕਹਿ ਲਓ ਵੀ ਇੱਕ ਅਨੋਖਾ ਹੀ ਨਾਮ ਹੁੰਦਾ ਹੈ। ਜਿਵੇਂ ਨਰਕਾਂ ਦੇ ਦੇਵਤੇ, ਹੈ ਨਾ, ਇੱਕ ਪਾਸੇ ਆਪਾਂ ਦੇਵਤੇ ਕਹਿ ਰਹੇ ਹਾਂ, ਇੱਕ ਪਾਸੇ ਆਪਾਂ ਨਰਕ ਕਹਿ ਰਹੇ ਹਾਂ, ਯਾਨੀ ਬਿਲਕੁਲ ਅਪੋਜ਼ਿਟ ਨੇ। ਬਾਗਾਂ ਦਾ ਰਾਖਾ, ਹੈ ਨਾ, ਤਾਂ ਇਸ ਤਰੀਕੇ ਨਾਲ ਤਾਂ ਇਹਨਾਂ ਦੀਆਂ ਕਹਾਣੀਆਂ ਜਿਹੜੇ ਨੇ ਬਹੁਤ ਹੀ ਜ਼ਿਆਦਾ ਮੀਨਿੰਗਫੁਲ ਨੇ, ਬਹੁਤ ਜ਼ਿਆਦਾ ਕਹਿ ਲਓ ਵੀ ਯੋਗਦਾਨ ਵਾਲੀਆਂ ਨੇ ਇਸਤਰੀ ਉਹਦੇ ਵਿੱਚ ਵੀ, ਕਿ ਇਸਤਰੀਆਂ ਦਾ ਸਤਿਕਾਰ ਕਰੀਏ, ਇਸਤਰੀਆਂ ਦੀ ਜਿਹੜੀ ਇਹ ਗੱਲ ਕੀਤੀ ਇਹਨਾਂ ਨੇ ਆਪਣੀ ਕਹਾਣੀਆਂ ਦੇ ਵਿੱਚ। ਇਸ ਤੋਂ ਬਿਨਾਂ ਨੇ ਸਮਾਜ ਨੂੰ ਲੈ ਕੇ ਜਿਹੜਾ ਬਹੁਤ ਸਾਰੀਆਂ ਰਚਨਾਵਾਂ ਵੀ ਦੇਖਣ ਨੂੰ ਮਿਲਦੀਆਂ ਨੇ। ਉਸ ਤੋਂ ਬਾਅਦ ਫਿਰ 1993 ਨੂੰ ਇਹਨਾਂ ਦਾ ਜਿਹੜਾ ਦੇਹਾਂਤ ਹੋ ਗਿਆ ਸੀਗਾ, ਠੀਕ ਹੈ। ਬਾਕੀ ਜਿਵੇਂ ਬੰਦ ਖਲਾਸ ਰਚਨਾ, ਇਹ ਵੀ ਪ੍ਰਿੰਸੀਪਲ ਸੁਜਾਨ ਸਿੰਘ ਦੀਆਂ, ਮੁਗਲ ਖਾਲਸਾ, ਇਹਨਾਂ ਨੂੰ ਤੁਸੀਂ ਬਾਅਦ ਦੇ ਵਿੱਚ ਜਿਹੜਾ ਪੜ੍ਹ ਸਕਦੇ ਹੋ। ਬੇਰੀਆਂ ਲੇਖ ਵੀ ਪ੍ਰਿੰਸੀਪਲ ਸੁਜਾਨ ਸਿੰਘ ਦੁਆਰਾ ਲਿਖਿਆ ਗਿਆ ਹੈ, ਮੋਤੀ ਲੇਖ ਵੀ, ਠੀਕ ਹੈ। ਤਾਂ ਇਹ ਸਾਰਾ ਤੁਸੀਂ ਆਪਣੇ ਆਪ ਜਿਹੜਾ ਰੀਡ ਕਰ ਲੈਣਾ। ਤਾਂ ਇਹ ਛੋਟਾ ਜਿਹਾ ਚੈਪਟਰ ਸੀ, ਇਸ ਦੇ ਨਾਲ ਹੀ ਚੈਪਟਰ ਆਪਣਾ ਕੰਪਲੀਟ ਹੋ ਗਿਆ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜਾ notification ਉਹ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਬਾਕੀ ਇਹ ਪੂਰਾ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਹੁਣ ਆਪਣਾ ਪਹਿਲਾ ਹੋ ਚੁੱਕਿਆ ਜੀਵਨੀ ਰਚਨਾਵਾਂ, ਆਧੁਨਿਕ ਪੰਜਾਬੀ ਕਵਿਤਾ ਵੀ ਹੋ ਚੁੱਕਿਆ ਏ, ਵਾਰਤਕ ਭਾਗ ਵੀ ਹੋ ਚੁੱਕਿਆ ਏ, ਕਹਾਣੀ ਭਾਗ ਦੇ ਵਿੱਚੋਂ ਆਪਾਂ ਨੇ ਫਸਟ ਕਰ ਲਿਆ। ਹੁਣ ਆਪਣੀਆਂ ਦੋ ਕਹਾਣੀਆਂ ਰਹਿ ਗਈਆਂ, ਕੁਲਵੰਤ ਸਿੰਘ ਵਿਰਕ ਤੇ ਵਰਿਆਮ ਸਿੰਘ ਸੰਧੂ, ਠੀਕ ਹੈ। ਇਹ ਦੋ ਕਹਾਣੀਆਂ ਰਹਿ ਗਈਆਂ, ਤਾਂ ਇਹਨਾਂ ਨੂੰ ਵੀ ਜ਼ਰੂਰ ਜਿਹੜੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ। ਬਾਕੀ ਇੱਕ ਛੋਟੀ ਜਿਹੀ ਅਪਡੇਟ ਤੁਹਾਨੂੰ ਦੇਣੀ ਸੀਗੀ ਜੀ।
ਤਾਂ ਅਪਡੇਟ ਇਹ ਹੈ ਜੀ ਜਿਹੜੀ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ, ਠੀਕ ਹੈ। 5994 ਦੇ ਜਿਹੜੇ ਆਪਾਂ ਨੇ ਸੈਂਪਲ ਪੇਪਰ ਇੱਕ ਸੋਲਵ ਕਰਿਆ ਸੀਗਾ, ਉਸੇ ਤਰ੍ਹਾਂ ਪੰਜ ਸੈਂਪਲ ਪੇਪਰ ਜਿਹੜੇ ਨੇ ਇਸਦੇ ਤਿਆਰ ਕੀਤੇ ਜਾ ਰਹੇ ਨੇ ਸਪੈਸ਼ਲੀ 5994 ਪੇਪਰ ਨੂੰ ਲੈ ਕੇ, ਠੀਕ ਹੈ। ਇਹਨਾਂ ਦਾ ਫਾਇਦਾ ਕੀ ਹੋਊਗਾ ਤੁਹਾਨੂੰ ਸੈਂਪਲ ਪੇਪਰ ਦਾ? ਜਿਵੇਂ ਤੁਹਾਨੂੰ ਤਿਆਰੀ ਦਾ ਪਤਾ ਲੱਗੇਗਾ, ਦੂਜੀ ਗੱਲ ਤੁਹਾਡੀ ਪ੍ਰੈਕਟਿਸ ਹੋਏਗੀ। ਇਸ ਦੇ ਵਿੱਚ ਜਿਹੜੇ ਨੇ 500 ਕੁਐਸਚਨ ਹੋਣਗੇ, ਠੀਕ ਹੈ। ਜਿਵੇਂ ਇੱਕ ਸੈਂਪਲ ਪੇਪਰ ਦੇ ਵਿੱਚ 100 ਕੁਐਸਚਨ ਨੇ, ਤਾਂ ਇਸ ਦੇ ਵਿੱਚ ਕਿੰਨੇ ਕੁਐਸਚਨ ਹੋਣਗੇ? ਪੰਜ ਸੈਂਪਲ ਪੇਪਰ ਨੇ, ਯਾਨੀ 500 ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ। ਤਾਂ ਇਹਦੇ ਵਿੱਚ ਕੀ ਹੈ, ਜਿਹੜਾ ਆਪਣਾ ਪੂਰਾ ਸਿਲੇਬਸ ਹੈ, ਗ੍ਰਾਮਰ ਪਲੱਸ ਸਾਹਿਤ, ਉਹਨਾਂ ਦੋਹਾਂ ਨੂੰ ਮਿਲਾ ਕੇ ਪੂਰੇ ਸਿਲੇਬਸ ਦੇ ਵਿੱਚੋਂ ਹੀ ਜਿਹੜੇ ਬੈਸਟ ਦੇ ਟੌਪ ਦੇ ਕੁਐਸਚਨ ਨੇ, ਛਾਂਟ ਛਾਂਟ ਕੇ ਉਹੀ ਤਿਆਰ ਕੀਤੇ ਜਾ ਰਹੇ ਨੇ। ਤਾਂ ਇਹ ਜਿਹੜੇ ਪੰਜ ਸੈਂਪਲ ਪੇਪਰ ਨੇ ਤੁਹਾਡੀ ਤਿਆਰੀ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਨਗੇ। ਤੁਹਾਨੂੰ ਇਹ ਵੀ ਪਤਾ ਹੈ ਕਿ ਜੂਨ ਦੇ ਸੈਕਿੰਡ ਵੀਕ ਤੱਕ ਜਿਹੜਾ ਐਗਜ਼ਾਮ ਹੈ ਕੰਡਕਟ ਕਰਾ ਲਿਆ ਜਾਏਗਾ। ਟਾਈਮ ਬਹੁਤ ਘੱਟ ਹੈ, ਤਾਂ ਜਿੰਨੀ ਜ਼ਿਆਦਾ ਪ੍ਰੈਕਟਿਸ ਹੋਏਗੀ ਉਨਾ ਹੀ ਜ਼ਿਆਦਾ ਫਾਇਦਾ ਹੋਏਗਾ, ਠੀਕ ਹੈ। ਤਾਂ ਇਹਨਾਂ MCQ ਨੂੰ ਜਿਹੜਾ ਕਰਨ ਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ ਤੁਹਾਨੂੰ। ਇੱਕ ਤਾਂ ਤੁਹਾਡੀ ਤਿਆਰੀ ਦੇ ਵਿੱਚ ਤੁਹਾਨੂੰ ਕੌਨਫੀਡੈਂਸ ਦਊਗਾ, ਕਿਉਂਕਿ ਜਦੋਂ ਤੁਸੀਂ ਕੁਐਸਚਨ ਸੋਲਵ ਕਰਦੇ ਹੋ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਚੀਜ਼ ਤੁਹਾਨੂੰ ਜ਼ਿਆਦਾ ਤਰੀਕੇ ਨਾਲ ਕਰਨ ਦੀ ਹੋਰ ਲੋੜ ਹੈ ਅਤੇ ਕਿਹੜੀ ਚੀਜ਼ ਤੁਸੀਂ ਜਿਹੜੀ ਆ ਉਹ ਕਰ ਚੁੱਕੇ ਹੋ। ਕਲੀਅਰ ਹੈ? ਤੁਹਾਨੂੰ ਕਮੀਆਂ ਖੂਬੀਆਂ ਆਪਣੀਆਂ ਸਾਰੀਆਂ ਪਤਾ ਲੱਗ ਜਾਣਗੀਆਂ। ਤਾਂ ਜਦੋਂ ਹੀ ਇਹ ਜਿਹੜੇ ਸੈਂਪਲ ਪੇਪਰਸ ਨੇ ਕੰਪਲੀਟ ਹੁੰਦੇ ਨੇ, ਫਿਰ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇਹਦੀ ਜਿਹੜੀ ਅਪਡੇਟ ਆ ਉਹ ਜ਼ਰੂਰ ਦੇ ਦੇਵਾਂਗੀ, ਠੀਕ ਹੈ। ਫਿਲਹਾਲ ਇਹਦੇ 'ਤੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ, ਜਦੋਂ ਵੀ ਕੰਪਲੀਟ ਹੋਏਗੀ ਮੈਂ ਤੁਹਾਨੂੰ ਦੱਸ ਦੇਵਾਂਗੀ। ਕਲੀਅਰ ਹੈ? ਅਤੇ ਇਸ ਦੇ ਨਾਲ ਹੀ ਦੇਖੋ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਕਿਉਂਕਿ ਉੱਥੇ ਹੀ ਤੁਹਾਨੂੰ ਸਾਰੇ notification, ਜਦੋਂ ਵੀ ਕਲਾਸਿਸ ਜਿਹੜੀਆਂ ਨੇ ਲੱਗਦੀਆਂ ਨੇ, ਉਹਦਾ ਜਿਹੜਾ notification ਹੈ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਜਿਆ ਕਰੇਗਾ। ਤਾਂ ਇਸ ਕਰਕੇ ਬੈਲ ਆਈਕਨ ਜਿਹੜਾ ਜ਼ਰੂਰ ਪ੍ਰੈਸ ਕਰ ਲਿਓ ਜੀ। ਹੁਣ ਆਪਣੇ ਸਿਰਫ ਕਹਾਣੀ ਭਾਗ ਦੇ ਦੋ ਚੈਪਟਰ ਰਹਿ ਗਏ, ਇਸ ਤੋਂ ਬਾਅਦ ਫਿਰ ਆਪਾਂ ਗ੍ਰਾਮਰ ਵਾਲਾ ਪਾਰਟ ਜਿਹੜਾ ਕਵਰ ਕਰ ਲਾਂਗੇ, ਕਿਉਂਕਿ ਥੋੜ੍ਹੇ ਬਹੁਤ ਦੋ ਤਿੰਨ ਚੈਪਟਰ ਕਹਿ ਲਓ, ਜਿਵੇਂ ਆਹ ਦੇਖੋ ਆਹ ਭਾਸ਼ਾ ਉਪਭਾਸ਼ਾ ਮੈਂ ਆਲਰੇਡੀ ਕਵਰ ਕਰਾ ਚੁੱਕੀ ਹਾਂ, ਹੈ ਨਾ। ਲਿਪੀ ਅਤੇ ਗੁਰਮੁਖੀ ਲਿਪੀ, ਇਸ 'ਤੇ ਮੈਂ ਇੱਕ ਡਿਟੇਲ ਵੀਡੀਓ ਲੈ ਕੇ ਆਵਾਂਗੀ, ਲਗਭਗ ਘੰਟੇ ਡੇਢ ਘੰਟੇ ਦੀ ਹੋਊਗੀ, ਜਿਸ ਦੇ ਵਿੱਚ ਆਪਾਂ ਲਿਪੀ ਦਾ ਬਿਲਕੁਲ ਨਿਕਾਸ ਕੀ ਰਿਹਾ ਹੈ, ਇਤਿਹਾਸ ਕੀ ਹੈ, ਕਿੱਥੋਂ ਬਣੀ, ਕਿਹੜੇ ਅੱਖਰ ਕਿਵੇਂ ਆਏ, ਕਿਹਦੇ ਦੁਆਰਾ ਪੈਦਾ ਕੀਤੇ ਗਏ, ਤਾਂ ਉਹ ਸਾਰਾ ਆਪਾਂ ਇਹਦੇ ਵਿੱਚ ਕਵਰ ਕਰਾਂਗੇ, ਠੀਕ ਹੈ, ਗੁਰਮੁਖੀ ਲਿਪੀ ਵਾਲੇ ਚੈਪਟਰ ਦੇ ਵਿੱਚ। ਤਾਂ ਪਹਿਲਾਂ ਆਪਾਂ ਪੰਜਾਬੀ ਸਾਹਿਤ ਨੂੰ ਫਟਾਫਟ ਕਵਰ ਕਰ ਲਈਏ, ਦੋ ਹੀ ਚੈਪਟਰ ਰਹਿ ਚੁੱਕੇ ਨੇ, ਇਹਨਾਂ ਤੋਂ ਬਾਅਦ ਫਿਰ ਆਪਾਂ Punjabi grammar ਵਾਲਾ ਪਾਰਟ ਕਵਰ ਕਰਾਂਗੇ, ਠੀਕ ਹੈ। ਤਾਂ ਜੇਕਰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਬਾਕੀ ਜੇਕਰ ਕਿਸੇ ਵੀ ਕੁਐਸਚਨ ਨੂੰ ਲੈ ਕੇ ਤੁਹਾਡਾ ਡਾਊਟ ਹੋਵੇ, ਸੁਝਾਅ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਤੁਹਾਡਾ ਧੰਨਵਾਦ, thank you.